ਚੱਲ ਹੀ ਨਹੀਂ ਸਕਦੀ ਇੰਡਸਟਰੀ ਜਦ ਤੱਕ ਅਸੀਂ ਪਾਕਿਸਤਾਨ ਦੇ ਨਾਲ ਬਾਰਡਰ ਵਪਾਰ ਦਾ ਨਹੀਂ ਖੋਲਦੇ ਪੂਰਾ, ਕਿਉਂਕਿ ਪਾਕਿਸਤਾਨ ਨਾਲ ਬਾਰਡਰ ਖੁੱਲੂਗਾ, ਅੱਗੇ ਅਫਗਾਨਿਸਤਾਨ, ਅੱਗੇ Iran, Central Asia, Mongolia, Turkmenistan, Uzbekistan, ਰੂਸ ਤੱਕ ਮਾਰਕੀਟ ਹੀ ਮਾਰਕੀਟ ਆ। ਤੁਹਾਡੀ ਕਣਕ, ਤੁਹਾਡੇ ਝੋਨੇ ਦੇ 4-4 ਗੁਣਾ ਕੀਮਤਾਂ ਨੇ ਉੱਤੇ, 4-4 ਗੁਣਾ। ਉਹ ਮੰਗਾਉਂਦੇ ਨੇ ਖਾਣਾ ਅਫਰੀਕਾ ਤੋਂ, ਬ੍ਰਾਜ਼ੀਲ, ਅਰਜਨਟੀਨਾ ਤੋਂ। ਉਹ ਖਾਣਾ ਅਸੀਂ ਦੇ ਸਕਦੇ ਉੱਥੇ ਉਹਨਾਂ ਨੂੰ। ਨਾਲੇ ਕਿਸਾਨ ਰਾਜੀ, ਨਾਲੇ ਮਜ਼ਦੂਰ ਰਾਜੀ, ਨਾਲੇ ਉਹਨਾਂ ਦਾ ਢਿੱਡ ਭਰੂਗਾ। ਇਹਦੇ ਚ ਕੀ ਮਾੜੀ ਗੱਲ ਹੈ, ਦੱਸੋ, ਸਮਝਾਓ। ਕਰ ਸਕਦੇ। ਇਸ ਤਰ੍ਹਾਂ ਨਾਲ ਐਜੂਕੇਸ਼ਨ, ਹੈਲਥ ਕੇਅਰ, ਇਹਦਾ ਅੱਛਾ ਬਲੂਪ੍ਰਿੰਟ, ਜੈਨੂਅਨ, ਔਰ ਜਿਹੜੀ ਆ ਮੁਫਤਖੋਰੀ ਦੀ ਰਾਜਨੀਤੀ, ਇਹਦੇ ਤੋਂ ਬਚਣ ਦੀ ਲੋੜ ਹੈ। ਹੁਣ ਬਹੁਤ ਹੋ ਗਿਆ ਯਾਰ, ਮੁਫਤਖੋਰੀ ਨਾਲ ਨਹੀਂ ਢਿੱਡ ਭਰ ਸਕਦਾ। ਜਿਹੜੇ ਜੈਪਨੀਜ਼ ਲੋਕ ਨੇ ਨਾ, ਜੈਪਨੀਜ਼ ਜਿਹੜੇ ਤਰੱਕੀ ਕੀਤੀ ਦੁਨੀਆ ਦੇ ਵਿੱਚ, ਉਹ ਕਹਿੰਦੇ ਕਿਸੇ ਬੇਰੁਜ਼ਗਾਰ ਬੰਦੇ ਨੂੰ ਮੱਛੀ ਦੇਣ ਨਾਲੋਂ ਉਹਨੂੰ ਮੱਛੀ ਫੜਨਾ ਸਿਖਾਓ, ਉਹ ਮੱਛੀ ਫੜਨ ਦਾ ਉਹਨੂੰ ਤਰੀਕੇਕਾਰ ਦੱਸੋ। ਤੁਸੀਂ ਮੁਫਤ ਚੀਜ਼ਾਂ ਦੇਣ ਨਾਲੋਂ ਉਹਨਾਂ ਨੂੰ ਕਾਬਲ ਬਣਾਓ, ਉਹਨਾਂ ਨੂੰ ਇਹ ਯੋਗ ਬਣਾਓ ਕਿ ਆਪਣੀ ਜ਼ਿੰਦਗੀ ਕਰ ਸਕਣ। ਸਮਾਂ ਜ਼ਿਆਦਾ ਹੋ ਰਿਹਾ ਵਾ, ਗੱਲਾਂ ਤੇ ਹੀ ਗੱਲਾਂ ਨੇ। ਭਾਈ ਪੰਥਪ੍ਰੀਤ ਸਿੰਘ ਜੀ, ਉਹਨਾਂ ਦਾ ਧੰਨਵਾਦ, ਤਾੜੀ ਮਾਰਿਓ ਜ਼ਰਾ ਉਹਨਾਂ ਵਾਸਤੇ। ਭਾਈ ਹਰਜੀਤ ਸਿੰਘ ਜੀ ਮਾਂਝੀ, ਉਹ ਜਿਹੜੇ ਬੇਅਦਬੀਆਂ ਦੀ ਲੜਾਈ ਲੜਦੇ, ਜਿਨ੍ਹਾਂ ਨੇ ਉਹ ਪੜਿਆ ਸੀਗਾ, ਕੀ ਸੀ ਬਾਤ ਪੜਿਆ ਸੀ ਉਹ ਚਿੱਠਾ, ਕੀ ਕਹਿੰਦੇ ਉਹਨੂੰ, ਕਸ਼ਮੀਰ ਦੱਸ, ਜਿਹੜਾ ਚੌਂਕ 'ਚ ਖੜ ਕੇ ਕੋਟਕਪੂਰੇ ਪੜਿਆ ਸੀ ਯਾਰ, ਲਾਨਤਨਾਮਾ, ਉਹ ਹੈ। ਲੱਖਾ ਸਿਧਾਣਾ ਨਾਮ ਹੋ ਗਿਆ, BKU ਤੇ SKM, Raja Bajwa say thank you all. ਮੈਂ ਕਰਤਾ।
ਇੱਕ ਬਾਬਾ ਸੁਖਜੀਤ ਖੋਸਾ ਜੀ, ਉਹਦਾ ਫੋਨ ਵੀ ਆਇਆ।
ਬਾਬਾ ਸੁਖਜੀਤ ਸਿੰਘ ਖੋਸਾ ਸੇ ਅਕੀਦਾ ਫਿਰ ਆਪਾਂ ਨਾਮਾਂ ਚਲੇ ਗਏ ਤਾਂ ਬਹੁਤ ਹੋ ਗਿਆ। ਆ ਗੱਲਾਂ ਅਖੀਰਲੀ ਹੁਣ ਗੱਲ ਕਹਿਣ ਲੱਗਿਆ, ਉਹ ਗੱਲ ਮੈਂ ਆਪਣੀ ਕੌਮ ਦੀ ਕਰਨਾ ਪੈਣਾ। ਕੋਈ ਮੈਂ ਆਪਣੀ ਪਾਰਟੀ ਸਿਰਫ ਇਹ ਕਹਿਣਾ ਚਾਹੁੰਦਾ ਕਿ ਦੇਖੋ, ਜੇ ਤੁਸੀਂ ਸਿੱਖਾਂ ਦੀ ਗੱਲ ਨਹੀਂ ਕਰੋਗੇ ਤੇ ਫਿਰ ਪੰਜਾਬ 'ਚ ਤੁਹਾਨੂੰ ਸਿੱਖ ਵੋਟ ਕਿਉਂ ਪਾਉਣਗੇ? ਦੱਸੋ, ਪਾਓਗੇ ਤੁਸੀਂ ਵੋਟ ਜੇ ਕੋਈ ਤੁਹਾਡੀ ਗੱਲ ਨਾ ਕਰੇ ਤਾਂ? ਅਸੀਂ ਨੈਸ਼ਨਲਿਜ਼ਮ ਰੱਖੋ, ਆਪਣੇ ਦੇਸ਼ ਦੇ ਵਾਸਤੇ ਆਪਣੇ ਜਜ਼ਬਾਤ ਰੱਖੋ, ਗੁੱਡ, ਪਰ ਆਪਣੇ ਸੂਬੇ ਦੇ ਵਾਸਤੇ ਵੀ ਤਾਂ ਨੈਸ਼ਨਲਿਜ਼ਮ ਪੈਦਾ ਕਰੋ। ਇਹਦਾ ਰਾਸ਼ਟਰਵਾਦ, ਪੰਜਾਬ ਦਾ ਜਜ਼ਬਾਤੀ ਰਾਸ਼ਟਰਵਾਦ ਅਲੱਗ ਹੋਣਾ ਚਾਹੀਦਾ, ਸਾਡਾ ਇੱਥੇ ਕੇਂਦਰਿਤ ਹੋਣਾ ਚਾਹੀਦਾ। ਤੇ ਜੇ ਕੇਂਦਰਿਤ ਹੁੰਦਾ ਤੇ ਫਿਰ ਸਾਡੇ ਨੌਜਵਾਨਾਂ ਤੇ NSA ਨਾ ਲੱਗਦੇ। ਮੈਂ ਆਪਣੇ ਮੁੱਖ ਮੰਤਰੀ ਔਰ akalidal, ਦੇਖੋ akalidal ਨੂੰ ਮੈਂ ਹੁਣ ਮੈਂ ਕਿਸੇ ਨੂੰ ਮਾੜਾ ਦਿਲ ਮੇਰਾ ਕਹਿਣ ਨੂੰ ਦਿਲ ਹੀ ਨਹੀਂ ਕਰਦਾ, ਸੁਖਬੀਰ ਨੂੰ ਵੀ ਨਹੀਂ ਮਾੜਾ ਕਹਿਣਾ ਚਾਹੁੰਦਾ ਮੈਂ। ਇਹ ਕਹਿੰਦਾ ਨਾ ਕਿ ਮਾਫੀ ਮੰਗ ਦੋ, ਮੇਰੇ ਨਾਲ ਆ ਜਾਓ, ਸਾਰੇ ਵਾਪਸ ਆ ਜਾਓ। ਉਹ ਬਈ akalidal ਜਦ ਤਾਈਂ ਏਜੰਡੇ ਤੇ ਨਹੀਂ ਆਉਂਦਾ। ਅੱਜ ਜਿਹੜਾ ਮੈਂ ਬਿੱਲ ਪਾਸ ਕਰਨ ਦੀ ਗੱਲ ਕਰਦਾ, akalidal ਦਾ ਕੰਮ ਸੀਗਾ। ਜਥੇਦਾਰ ਕੌਂਕੇ, ਗੁਰਦੇਵ ਸਿੰਘ ਕੌਂਕੇ, ਅਕਾਲ ਤਖਤ ਦਾ ਜਥੇਦਾਰ, ਉਹਦੀ 90 ਦੇ ਦਹਾਕੇ ਵਿੱਚ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਨੂੰ ਸ਼ਹੀਦ। ਅਗਰ ਤੁਸੀਂ ਪੰਥ ਹੁੰਦੇ, ਤੁਹਾਡੇ ਜਜ਼ਬਾਤ ਹੁੰਦੇ, ਤੁਸੀਂ ਇਹਨਾਂ ਅਫਸਰਾਂ ਨੂੰ ਸਜ਼ਾ ਲਾਉਂਦੇ। ਤੁਸੀਂ ਸਜ਼ਾ ਤਾਂ ਤੁਸੀਂ ਕੀ ਦੇਣੀ, ਤੁਸੀਂ ਤਾਂ ਸੁਮੇਧ ਸਿੰਘ ਸੈਣੀ ਜਿਹਦੇ ਤੇ ਬਹੁਤ ਇਲਜ਼ਾਮ ਸੀਗੇ, ਤੁਸੀਂ ਉਹਨੂੰ DGP ਬਣਾਇਆ ਯਾਰ।
ਦੋ ਸਿੱਖਾਂ ਨੂੰ ਗੋਲੀ ਮਾਰ ਕੇ ਮਾਰ ਦਿੱਤੀ ਬਹਿਬਲ ਕਲਾਂ ਦੇ ਵਿੱਚ। ਅੱਛਾ, ਹੁਣ ਐਡਾ ਵੱਡਾ ਹੋ ਰਿਹਾ, ਇੱਕ ਪਾਸੇ ਕਹਿੰਦੇ akalidal ਅਸੀਂ ਵੱਧ ਅਧਿਕਾਰਾਂ ਦੇ ਮੁਦਈ ਆ, ਫੈਡਰਲ ਢਾਂਚਾ ਚਾਹੀਦਾ, ਅਨੰਦਪੁਰ ਸਾਹਿਬ ਦਾ ਮਤਾ ਚਾਹੀਦਾ, ਚਾਹੀਦਾ ਵਾ ਸਭ ਕੁਝ, ਪਰ ਕਿੱਦਾਂ ਮਿਲੂਗਾ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ ਇੱਕ ਸਟੇਟ ਨੂੰ ਤੋੜ ਕੇ ਉਹਦੇ ਅਧਿਕਾਰ ਖੋਹ ਲਏ, ਯੂਟੀ ਬਣਾਏ। akalidal ਜਿਹੜਾ ਮੌਜੂਦਾ akalidal ਨੇ ਉਹ ਵੋਟਾਂ ਪਾਈਆਂ ਕੇਂਦਰ ਦੀ ਸਰਕਾਰ ਨੂੰ, ਇਦਾਂ ਬਣ ਜੂਗੇ ਅਧਿਕਾਰ ਆਪਣੇ, ਵੱਧ ਜਾਣਗੇ, ਇਦਾਂ ਵਧਣਗੇ। ਸਿੱਖਾਂ ਦੇ ਉੱਤੇ ਇਹ ਹਮਲੇ ਹੋਏ ਨੇ ਵਰਲਡ ਵਾਈਡ। ਸਾਡੇ ਉੱਥੇ ਆ ਰਿਹਾ ਕਿ ਕੈਨੇਡਾ 'ਚ ਜਿਹੜਾ ਹੈ ਉਹ ਮਿਸਟਰ ਨਿੱਜਰ, ਉਹਦਾ ਕਤਲ ਕਰਾਇਆ ਇੱਥੋਂ ਦੇ ਕੋਈ ਏਜੰਸੀਜ਼ ਦੇ ਉੱਤੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਆਣ ਕੇ ਇਲਜ਼ਾਮ ਲਾਏ ਨੇ, ਅਮਰੀਕਨ ਪ੍ਰੈਜ਼ੀਡੈਂਟ ਦੇ ਸਟਾਫ ਨੇ ਇਲਜ਼ਾਮ ਲਾਏ ਨੇ ਕਿ ਸਾਡੇ ਦੇਸ਼ ਵਿੱਚ ਭਾਰਤ ਤੋਂ ਏਜੰਸੀਆਂ ਆਣ ਕੇ ਤੇ ਫਲਾਣੇ ਬੰਦੇ ਨੂੰ ਕਤਲ ਕਰਨਾ ਚਾਹੁੰਦੀਆਂ ਨੇ। ਯਾਰ, ਇੱਥੋਂ ਦਾ ਮੁੱਖ ਮੰਤਰੀ ਪੱਗ ਬੰਨ੍ਹਦਾ ਹੋਵੇ, ਸਿੱਖ ਹੋਵੇ, ਉਹਦੇ ਕੋਈ ਆਵਾਜ਼ ਹੀ ਨਹੀਂ ਉਸ ਬੰਦੇ ਦੇ ਉੱਤੇ ਯਾਰ, ਉਹ ਬੋਲੇ ਹੀ ਨਾ ਯਾਰ। ਉਹ ਇੰਨਾ ਵੀ ਨਾ ਪੁੱਛੇ ਆਪਣੀ ਸਰਕਾਰ ਨੂੰ ਕਿ ਤੁਸੀਂ ਆਹ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਉੱਥੋਂ ਦੀਆਂ ਸਰਕਾਰਾਂ ਦੇ, ਇਹ ਨਹੀਂ ਹੋਣਾ ਚਾਹੀਦਾ, ਇਹਦੀ ਜਾਂਚ ਹੋਣੀ ਚਾਹੀਦੀ ਆ। ਬੋਲਿਆ ਨਹੀਂਗਾ ਭਗਵੰਤ, ਸੁਖਬੀਰ ਹੀ ਨਹੀਂ ਬੋਲਿਆ। ਹੁਣ ਫੇਰ ਕਹਿੰਦੇ ਜੀ ਸਾਨੂੰ ਕਿਉਂ ਕਹਿੰਦੇ ਤੁਸੀਂ ਮਾੜਾ, ਦੱਸੋ। ਬੋਲਿਆ ਹੀ ਨਹੀਂਗਾ, ਕੌਣ ਬੋਲੂਗਾ ਦੱਸੋ? ਕੀ ਸਾਡਾ ਜੇ ਸਾਡੇ ਸਿੱਖ ਵਿਦੇਸ਼ਾਂ ਦੀਆਂ ਧਰਤੀਆਂ ਦੇ ਉੱਤੇ, ਉਹਨਾਂ ਦੀਆਂ ਚੰਗੇ ਦੇਸ਼ਾਂ ਦੀਆਂ ਧਰਤੀਆਂ ਤੇ ਉਹਨਾਂ ਦੇ ਜਜ਼ਬਾਤ, ਉਹਨਾਂ ਦੀ ਜ਼ਿੰਦਗੀਆਂ ਮਹਿਫੂਜ਼ ਨਹੀਂ ਗੀਆਂ, ਤੇ ਭਾਰਤ ਵਿੱਚ ਕਿੱਦਾਂ ਮਹਿਫੂਜ਼ ਹੋ ਸਕਦੀਆਂ, ਦੱਸੋ, ਸਮਝਾਓ। ਆ ਜਿਹੜਾ ਦੀਪ ਸਿੱਧੂ ਦਾ ਪਹਿਲਾਂ ਵੀ ਕਿਹਾ, ਫੇਰ ਕਹਿ ਦੇਣਾ, ਮੈਨੂੰ ਹੁਣ ਪੂਰਨ ਆਸ ਆ ਕਿ ਉਹ ਐਕਸੀਡੈਂਟ ਨਹੀਂ ਸੀਗਾ, it was a killing like other extra judicial killings, fake encounters। Punjab 'ਚ ਹੋਣੇ ਸ਼ੁਰੂ ਹੋ ਗਏ ਨਾ, punjab 'ਚ ਹੋਣੇ ਸ਼ੁਰੂ ਹੋ ਗਏ ਨਾ ਮੁਕਾਬਲੇ, ਤੁਸੀਂ ਦੇਖ ਰਹੇ ਹੋ। ਇਹ ਸ਼ਾਰਟਕਟ ਹੁੰਦਾ ਵਾ ਕਿ ਅਦਾਲਤਾਂ ਅਦੂਲਤਾਂ ਛੱਡੋ, ਬੰਦਾ ਚੱਕੋ, ਮਾਰੋ, ਖਤਮ ਕਰੋ। ਇੱਕ ਗੱਲ ਸੁਣ ਲਈ ਭਗਵੰਤ, ਤੁਸੀਂ 99 ਠੀਕ ਮਾਰੋਗੇ ਨਾ, ਪਹਿਲੀ ਗੱਲ ਤਾਂ ਮਾਰਨ ਦਾ ਅਧਿਕਾਰ ਨਹੀਂਗਾ ਜਦ ਸਾਡੇ ਕੋਲ ਕ੍ਰਿਮੀਨਲ ਜਸਟਿਸ ਸਿਸਟਮ ਹੈ। You do not have the authority to kill somebody in cold blood. ਪਰ ਜੇ 99 ਠੀਕ ਹੈ, ਇੱਕ ਵੀ ਗੁਨਾਹ ਬੇਗੁਨਾਹ ਬੰਦਾ ਤੂੰ ਮਾਰਤਾ ਨਾ, ਇੱਕ ਵੀ ਬੇਗੁਨਾਹ, ਉਸ ਦਰਗਾਹ ਤੋਂ ਮਾਫੀ ਨਹੀਂ ਉਹ ਮਿਲਣੀ। ਫਿਰ ਤੇਰਾ ਪਤਾ ਨਹੀਂ ਅੰਤ ਕਿੱਦਾਂ ਹੋਣਾ ਤੁਹਾਡਾ ਸਾਰਿਆਂ ਦਾ, ਪਤਾ ਨਹੀਂ ਤੁਸੀਂ ਕਿੱਦਾਂ ਦੀਆਂ ਤਕਲੀਫਾਂ ਝੱਲ ਕੇ ਜਾਓਗੇ ਅਗਰ ਤੁਸੀਂ ਕਿਸੇ ਦੀ ਜਾਨ ਲਵੋਗੇ। ਤੂੰ ਕਿਸੇ ਪੰਛੀ, ਕਿਸੇ ਜੀਵ, ਕਿਸੇ ਕੀੜੀ ਦੀ ਵੀ ਜਾਨ ਲਈਏ ਤਾਂ ਦਿਲ ਦੁਖਦਾ ਵਾ ਕਿ ਮੈਂ ਜਾਨ ਲੈਣ ਲੱਗਿਆ ਵਾਂ। ਮਤ ਕਰੋ, ਬੰਦ ਕਰੋ ਇਹ ਸਾਰੀਆਂ ਗੱਲਾਂ। ਆ ਜਿਹੜਾ ਬਦਲਾਖੋਰੀ, ਇੱਕ ਦੂਜੇ ਨੂੰ ਚੱਕ ਲੋ, ਢਾ ਲੋ, ਥੱਲ ਲੋ, ਇਹ 'ਚ ਕੱਖ ਵੀ ਨਹੀਂ ਨਿਕਲਣਾ। ਜਿੰਨੇ ਮਰਜ਼ੀ ਹੋਰ ਫੜ ਲਾ, ਅਖੇ ਮੈਂ ਪੈਸੇ ਰਿਕਵਰ ਕਰੂੰਗਾ, ਮੈਂ ਮੁਖਤਾਰ ਅੰਸਾਰੀ ਦਾ 55 ਲੱਖ ਰੁਪਇਆ ਖਰਚਾ ਅਮਰਿੰਦਰ ਸਿੰਘ ਨੇ ਵਕੀਲਾਂ ਦੇ ਉੱਤੇ, ਮੈਂ ਵਾਪਸ ਕਰਾਉਂਗਾ। ਪੰਜੀ ਨਹੀਂ ਵਾਪਸ ਹੋਣੀ, ਉਲਟਾ ਪੈਸੇ ਖਰਚੇ ਆ। ਮੇਰੇ ਕੇਸ ਵਿੱਚ 200 ਸਰਕਾਰੀ ਵਕੀਲ ਦੀ ਫੌਜ ਆ ਪੰਜਾਬ ਸਰਕਾਰ ਦੇ ਕੋਲੋਂ, ਛੱਡ ਕੇ ਸੁਪਰੀਮ ਕੋਰਟ ਤੇ ਹਾਈ ਕੋਰਟਾਂ ਵਿੱਚ ਉਹ ਵਕੀਲ ਖੜੇ ਕੀਤੇ ਮੇਰੇ ਖਿਲਾਫ ਜਿਨ੍ਹਾਂ ਦੀ ਫੀਸ 25 ਲੱਖ ਰੁਪਇਆ ਇੱਕ ਪੇਸ਼ੀ ਦੀ ਇੱਕ ਦਿਨ ਦੀ ਹੈ। 5 ਕਰੋੜ ਰੁਪਏ ਤੋਂ ਉੱਤੇ ਮੇਰੇ ਤੇ ਖਰਚਾ ਭਗਵੰਤ, ਇਹਦਾ ਰਿਕਵਰ ਕੌਣ ਕਰੂਗਾ ਯਾਰ? ਇਹ ਪੈਸੇ ਕੌਣ ਖਜ਼ਾਨੇ ਵਿੱਚ ਜਮ੍ਹਾਂ ਕਰਾਊਗਾ? ਆ ਮੇਰੀ ਅੱਜ ਦੀ ਤੁਹਾਡੇ ਨਾਲ ਇੱਕ ਦਲੀਲ ਸੀਗੀ ਤੇ ਮੈਂ ਫਿਰ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੋ ਮੇਰੇ ਨਾਲ ਹੋਇਆ ਤੁਸੀਂ ਫਿਕਰ ਨਹੀਂ ਕਰਨਾ, ਬਿਲਕੁਲ ਵੀ ਘਬਰਾਉਣਾ ਨਹੀਂਗਾ, ਕਿਉਂਕਿ ਸਾਡੇ ਮਗਰਲੇ ਜਿਹੜੇ ਪੁਰਖੇ ਇਤਿਹਾਸ ਆ, ਐ ਤਾਂ ਫਿਰ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਡਰਾ ਲੈਂਦੇ, ਡਰਾ ਸਕੇ 7 ਸਾਲ ਤੇ 9 ਸਾਲ ਦੇ ਬੱਚਿਆਂ ਨੂੰ? ਏਦਾਂ ਪੰਜਾਬੀ ਨੇ। ਹਾਂ, ਪਿਆਰ ਨਾਲ ਤਾਂ ਮੈਨੂੰ ਭਗਵੰਤ ਕਹਿੰਦਾ ਤੇ ਮੈਂ ਭਾਵੇਂ ਇਹਦੀ ਥਾਪੀ ਦੇ ਆਉਂਦਾ, ਇਹਦੀ ਸਪੋਰਟ ਹੀ ਕਰ ਦਿੰਦਾ, ਭਾਵੇਂ ਝੂਠ ਹੀ ਬੋਲ ਦਿੰਦਾ ਇਹਦੇ ਹੱਕ ਵਿੱਚ। ਏਦਾਂ ਧੱਕੇ ਨਾਲ ਨਹੀਂ ਡਰ ਕੇ ਕਰਨ ਵਾਲਾ ਕੋਈ ਵੀ ਹੈਗਾ। ਰਹਿ ਚੱਲੀ ਸੀ ਗੱਲ ਸਿੱਧੂ ਮੂਸੇਵਾਲੇ ਦੀ। ਮੈਨੂੰ ਜਦੋਂ ਕਪੂਰਥਲੇ ਪੇਸ਼ ਕੀਤਾ, ਮੇਰੇ ਰਿਮਾਂਡ ਦੇ ਵਿੱਚ ਲਿਖਿਆ, ਦੇਖੋ ਕਿੱਡਾ ਝੂਠ ਬੋਲਿਆ ਸਰਕਾਰੀ ਵਕੀਲਾਂ ਤੋਂ ਬੁਲਵਾਇਆ ਇਹਨਾਂ ਨੇ ਯਾਰ। ਅਖੇ ਅਸੀਂ ਖੈਰੇ ਨਾ ਦੀ ਤਹਿਕੀਕਾਤ ਕਰਨੀ, ਇਹਦੇ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਏ ਦੇ ਨਾਲ ਗੈਂਗਸਟਰ ਨਾਲ ਤਾਲੁਕਾਤ। ਤਾਂ ਪਹਿਲਾਂ ਤਾਂ ਦੱਸੋ ਤੁਹਾਨੂੰ ਲੱਗਦਾ ਮੈਂ ਗੈਂਗਸਟਰ ਨਾਲ ਤਾਲੁਕਾਤ ਰੱਖਣ ਵਾਲਾ? ਕਦੀ ਬੋਲ ਕੇ ਦੱਸਿਓ ਜ਼ਰਾ। ਤੁਹਾਨੂੰ ਲੱਗਦਾ ਕਿ ਮੈਂ ਕਦੀ ਨਸ਼ੇ ਦਾ ਵਪਾਰ ਜ਼ਿੰਦਗੀ 'ਚ ਕਦੀ ਕੀਤਾ ਹੋਊਗਾ? ਕਹਿੰਦੇ ਜੀ ਅਸੀਂ ਗੈਂਗਸਟਰਾਂ ਨਾਲ ਤਾਲੁਕਾਤ ਦੇ ਲਿੰਕ ਕਰ ਰਹੇ ਹਾਂ। ਤੇ ਉਧਰਲੇ ਪਾਸੇ ਮੈਂ ਜਿਨ੍ਹਾਂ ਨੇ ਮਾਰਿਆ ਸਿੱਧੂ ਮੂਸੇਵਾਲੇ ਨੂੰ, ਸਾਡੇ ਹੋਣਹਾਰ ਬੱਚੇ ਨੂੰ, ਮੈਂ ਉਹਦੀ ਡਟ ਕੇ ਮਦਦ ਕਰਨ ਡਿਆ। ਜਿਹੜੇ ਬੰਦੇ ਇੰਟਰਵਿਊ ਦਿੰਦੇ ਜੇਲ੍ਹਾਂ 'ਚ ਉਹਨਾਂ ਦੇ ਖਿਲਾਫ ਬੋਲਦਾ। ਇੱਧਰ ਇਲਜ਼ਾਮ ਲਾ ਰਹੇ ਕਿ ਮੇਰੇ ਤਾਲੁਕਾਤ ਦੇ ਅੰਦਰ ਰਿਪੋਰਟ ਪਈ ਆ ਭਗਵੰਤ ਮਾਨ ਦੇ ਏਡੀਜੀਪੀ ਇੰਟੈਲੀਜੈਂਸ ਦੇ ਕੋਲ ਕਿ ਖੈਰੇ ਨੂੰ ਇਹਨਾਂ ਲਾਰੈਂਸ ਬਿਸ਼ਨੋਈ ਦੇ ਗੈਂਗ ਤੋਂ ਜਾਨੀ ਖਤਰਾ ਵਾ, ਇਹਦੇ ਖੈਰੇ ਤੇ ਉਹਦੇ ਪਰਿਵਾਰ ਨੂੰ। ਉੱਥੇ ਉਹ ਪਈ ਆ, ਇੱਧਰ ਆ ਝੂਠ ਬੋਲ ਰਹੇ ਨੇ। ਇੰਨਾ ਕੁਫਰ ਤੋਲਿਆ ਗਿਆ ਮੇਰੇ ਵੀਰੋ। ਮਲਕੌਰ ਸਿੰਘ ਉਹਦੇ ਪਿਤਾ ਜੀ, ਮੇਰੀ ਉਹਨਾਂ ਨਾਲ ਹਮਦਰਦੀ, ਮੇਰੀ ਹਰ ਉਸ ਵਿਅਕਤੀ ਦੇ ਨਾਲ ਹਮਦਰਦੀ ਆ ਜਿਹਦੇ ਨਾਲ ਧੱਕਾ, ਜ਼ੁਲਮ, ਬੇਇਨਸਾਫੀ ਹੋ ਰਹੀ ਆ। ਬਸ ਇਸ ਰਾਹ ਤੇ ਚੱਲੂੰਗਾ, ਆਵਾਜ਼ ਇਦਾਂ ਹੀ ਰਹੇਗੀ, ਮੁੱਦਿਆਂ ਦੇ ਉੱਤੇ ਕੇਂਦਰਿਤ ਰਹੇਗੀ, ਵੱਡੇ ਇਸ਼ੂਜ਼ ਪੰਜਾਬ ਦੇ ਜਿਹਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਵਾ ਉਹਦੇ ਵਾਸਤੇ ਤਿਆਰੀ ਕਰਕੇ ਆਉਣ ਵਾਲਾ ਜਿੰਨਾ ਵੀ ਮੇਰਾ ਜੀਵਨ ਬਚਿਆ ਹੁਣ ਅਗਲਾ ਜਿੰਨਾ ਵੀ ਉਹਦੇ ਹੱਥ ਵਿੱਚ ਆ, ਉਹ ਮੈਂ ਪੰਜਾਬ ਨੂੰ ਤੇ ਆਪਣੀ ਕੌਮ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰਦਾ ਹੋਇਆ ਫਤਿਹ ਬੁਲਾਉਣਾ ਤੁਹਾਨੂੰ।